ਪੁੱਤਰਾਂ ਨੇ ਕੀਤੀ ਬਜ਼ੁਰਗ ਬਾਪ ਦੀ ਮਾਰ ਕੁਟਾਈ, ਮਾਮਲਾ ਪੁੱਜਿਆ ਪੁਲਿਸ ਥਾਣੇ। ਕੀ ਹੈ ਮਾਮਲਾ, ਤਸਵੀਰਾਂ ਦੀ ਜ਼ੁਬਾਨੀ ਪੂਰੀ ਕਹਾਣੀ, AV Punjab News ਦੀ ਖਾਸ ਰਿਪੋਰਟ।
ਕੀ ਮਸਲਾ ਹੈ ਅੱਜ ਜਿਹੜਾ ਘਟਨਾ ਆ?
ਭਾਈਆ ਸਾਡਾ ਕਹਿੰਦਾ ਮੈਨੂੰ ਮਾਰਿਆ ਕੁੱਟਿਆ ਤੇ ਕੀਮਾ ਵਾਲੇ ਥਾਣੇ ਮੈਨੂੰ ਫੋਨ ਆਇਆ, ਰਿਪੋਰਟ ਲਿਖਾ ਗਏ ਆ। ਤੇ ਮੈਂ ਲਿਆ ਸੀ ਨਾ ਪੰਜ ਵਜੇ ਦਾ ਟਾਈਮ, ਮੈਂ ਗਲੀ ਮੁਹੱਲੇ ਦੇ ਇਕੱਠੇ ਕਰਦਾ ਪਿਆ ਹਾਂ, ਫਿਰ ਮੈਡਮ ਦਾ ਫੋਨ ਆ ਗਿਆ। ਮੈਂ ਕੁੜੀਆਂ ਨੂੰ ਦੋਨਾਂ ਨੂੰ ਲੈ ਕੇ ਇਕੱਲਾ ਹੀ ਚੱਲ ਗਿਆ ਵਾਂ ਤੇ ਉੱਥੇ ਕੋਈ ਇਹ ਮੇਰੇ ਪੁਲਿਸ ਵਾਲਿਆਂ ਨੇ ਸੁਣਾਈ ਨਹੀਂ ਕੀਤੀ ਤੇ ਮੈਡਮਾਂ ਜਾਂਦੀਆਂ ਜਿਹੜੇ ਪ੍ਰਧਾਨ ਨੇ ਸੱਦੀਆਂ ਸੀ ਨਾ, ਉਹ ਪੈ ਗਏ ਸਾਨੂੰ ਪਿਓ ਪੁੱਤ ਨੂੰ।
ਕੀ ਗੱਲ ਹੋਈ ਅੱਜ ਜਿਹੜੀ?
ਕੀਮਾ ਵਾਲੇ ਥਾਣੇ ਗਿਆ, ਮੇਰੇ ਦਾ ਭਾਈ ਮੇਰੇ ਨੇ ਰਿਪੋਰਟ ਲਿਖਾਈ ਸੀ ਮੇਰੇ ਉੱਤੇ।
ਕੀ ਨਾਮ ਕੀ ਇਹਦਾ?
ਮੰਗਲਦਾਸ।
ਹੂੰ।
ਉਹਨਾਂ ਨੇ ਕਿਹਾ ਮੈਨੂੰ ਮਾਰਿਆ ਕੁੱਟਿਆ ਤੇ ਆਪਾਂ ਥਾਣੇ ਗਏ। ਉੱਥੋਂ ਜਿਹੜੇ ਪ੍ਰਧਾਨ ਨਹੀਂ ਹੈਗੇ ਅਸੀਂ, ਪੁਲਿਸ ਵਾਲਿਆਂ ਨੇ ਸਾਡੇ ਨਾਲ ਕਿਸੇ ਨੇ ਗੱਲਬਾਤ ਨਹੀਂ ਕੀਤੀ। ਪ੍ਰਧਾਨੀਆਂ ਨਿਕਲੀਆਂ ਕਮਰੇ 'ਚੋਂ, ਉਹ ਸਾਨੂੰ ਪੈ ਗਿਆ, ਉਹ ਉੱਡ ਕੇ ਪੈ ਗਿਆ।
ਲੈਣ ਗਏ ਸੀ?
ਸਾਨੂੰ ਉਹਨੇ ਸੱਦਿਆ ਸੀ।
ਕੀ ਮਾਮਲਾ ਕੀ ਸੀ?
ਦਾ ਭਾਈ ਮੇਰੇ ਨੇ ਰਿਪੋਰਟ ਲਿਖਾਈ ਸੀ ਮੇਰੇ ਉੱਤੇ, ਮੈਨੂੰ ਮਾਰਿਆ ਕੁੱਟਿਆ।
ਤੁਹਾਡੇ ਆਪਣੇ?
ਹਾਂ।
ਤੁਹਾਡੇ ਫਾਦਰ ਸਾਹਿਬ ਨੇ?
ਹਾਂਜੀ।
ਕੀ ਮਾਮਲਾ ਕੀ, ਕਿਉਂ ਲਿਖਾਈ ਸੀ?
ਲਿਖਾਈ ਮੈਨੂੰ ਮਾਰਦੇ ਕੁੱਟਦੇ ਆ, ਮੇਰੇ ਲਾਸ਼ਾਂ ਪਾਈਆਂ। ਆਪਾਂ ਮਾਰਿਆ ਕੁੱਟਿਆ ਕੁਛ ਨਹੀਂ। ਕੀਮਾ ਵਾਲੇ ਥਾਣੇ ਗਏ ਆ, ਮੈਡਮਾਂ ਸਾਨੂੰ ਉੱਡ ਉੱਡ ਕੇ ਪਈਆਂ ਜਿਹੜੇ ਪ੍ਰਧਾਨੀਆਂ ਖੜੀਆਂ ਸੀ। ਪੁਲਿਸ ਵਾਲਾ ਸਾਡੇ ਨਾਲ ਕੋਈ ਬੋਲਿਆ ਨਹੀਂ ਆ ਤੇ ਪੁਲਿਸ ਵਾਲਿਆਂ ਨੂੰ ਆਪਾਂ ਕਿਹਾ ਪਾਣੀ, ਕੁੜੀ ਬੇਹੋਸ਼ ਹੋ ਗਈ ਨੂੰ ਪਾਣੀ ਪੂ- ਕਹਿੰਦੇ ਬਾਹਰੋਂ ਜਾ ਕੇ ਪੀ ਲਓ ਜਾ ਕੇ, ਐਦਾਂ ਬੋਲੇ ਸਾਡੇ ਨਾਲ।
ਉਹ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਹੀ ਹੈ ਸਾਡੇ ਜਿਹਨਾਂ ਕੋਲ ਕੀਤਾ ਕੁਛ, ਇਹਨਾਂ ਦੇ ਪਰਚੇ ਦਖਲ ਹੋਣ।
ਜਿਹੜੀ ਤੁਹਾਡੇ ਘਰ ਲੜਾਈ ਹੋਈ, ਕੀ ਵਜ੍ਹਾ ਹੈ?
ਵਜ੍ਹਾ ਇਹੋ ਹੀ ਹੈ ਲੜਾਈ, ਮਾਰਦਾ ਕੁੱਟਦਾ ਸੀ ਭਾਈਆ, ਗਾਲਾਂ ਕੱਢਦਾ ਮੇਰੀ ਵਹੁਟੀ ਨੂੰ।
ਕਿਉਂ ਮਾਰਦਾ ਕੁੱਟਦਾ?
ਸਾਡੇ ਕੋਲ ਪਰਚੇ ਵੀ ਹੈਗੇ ਭਾਈਏ ਦੇ ਖਿਲਾਫ।
ਆਪ ਹੀ ਬੋਲੀ ਜਾਓ।
ਸਾਡੇ ਕੋਲ ਪ੍ਰਧਾਨੀਆਂ ਦਰਖਾਸਤਾਂ ਵੀ ਹੈਗੀਆਂ ਸਾਰੀਆਂ।
ਪਹਿਲਾਂ ਵੀ ਇਹ ਹੋ ਚੁੱਕਿਆ ਪਹਿਲੇ?
ਪਹਿਲਾਂ ਵੀ ਹੋ ਚੁੱਕਿਆ, ਸਾਰਾ ਕੁਝ ਹੋ ਚੁੱਕਿਆ। ਅੱਜ ਭਾਈਏ ਨੇ ਪ੍ਰਧਾਨੀਆਂ ਪਿੱਛੇ ਲੱਗ ਕੇ ਰਿਪੋਰਟ ਸਾਡੇ ਤੇ ਦੇ ਦਿੱਤੀ ਹੈ।
ਤੁਹਾਡੇ ਭਾਈ
ਇਹੋ ਹੀ ਮਾਰਿਆ ਕੁੱਟਿਆ ਕਹਿੰਦਾ ਪਿਆ।
ਵਜ੍ਹਾ ਕੀ ਲੜਾਈ ਦੀ?
ਲੜਾਈ ਦੇ ਇਹੋ ਹੀ ਆ, ਮੁੰਡਾ ਭੂਆ ਦਾ ਆਂਦਾ, ਉਹਨੂੰ ਕਹਿੰਦਾ ਤੇਰੀ ਵਹੁਟੀ ਉਹਦੇ ਨਾਲ ਰਹਿੰਦੀ ਹੈ ਜਾਣ ਕੇ। ਕੱਲ੍ਹ ਵੀ ਗਾਲਾਂ ਕੱਢਣ ਦਿਆ ਸੀ ਸ਼ਰਾਬ ਪੀ ਕੇ। ਕੱਲ੍ਹ ਵੀ ਮੁੰਡਿਆਂ ਨੂੰ ਪੈਸੇ ਤਿੰਨ ਸੌ ਰੁਪਇਆ ਇਹਨਾਂ ਨੇ ਖਰਚਾਇਆ ਵੇ। ਮੁੰਡਿਆਂ ਨੂੰ ਕਹਿੰਦਾ ਮੇਰੇ ਮੁੰਡਿਆਂ ਨੂੰ ਕੁੱਟੋ ਫੜ ਕੇ।
ਕਿਹੜੇ ਮੁੰਡਿਆਂ ਨੂੰ?
ਬਾਹਰ ਦੇ ਹੈਗੇ ਆ, ਇਹਨੂੰ ਆਪ- ਫੜੋਗੇ ਤੇ ਆਪੇ ਦੱਸੇਗਾ ਕਿਹੜੇ ਮੁੰਡੇ ਹੈਗੇ।
ਹੁਣ ਕੀ ਮੰਗ ਕੀ ਕਰਦੇ ਨੇ?
ਮੰਗ ਇਹੋ ਹੀ ਸਾਡੀ ਹੈ, ਜੋ ਇਹਨੇ ਕੀਤਾ ਸਾਡੇ ਨਾਲ ਇਨਸਾਫ ਚਾਹੀਦਾ ਸਾਨੂੰ। ਉੱਤੋਂ ਪ੍ਰਧਾਨੀ ਦੇ ਕਹਿੰਦੀ ਆ ਇਹਨੂੰ ਬੇਦਖਲ ਕਰ, ਥਾਣੇ ਦੇ ਅੰਦਰ ਕਹਿੰਦੀ ਪਈਆਂ।
ਕੀ ਨਾਮ ਹੈ?
ਸੋਨਾ।
ਕੀ ਗੱਲ ਹੋਈ ਅੱਜ ਤੁਸੀਂ?
ਅਸੀਂ ਕੀਮਾ ਦੇ ਥਾਣੇ ਗਏ ਵਾਂ ਅਤੇ ਬੀ ਜੇ ਪੀ ਦੀਆਂ ਜਨਾਨੀਆਂ ਹੈਗੀਆਂ ਸੀ ਅਤੇ ਉਹ ਸਾਨੂੰ ਬੜਾ ਬੋਲੀਆਂ ਵਾ, ਕਹਿੰਦੇ ਤੁਸੀਂ ਕੀ ਲੈਣ ਆਏ ਆਪਣੇ ਡੈਡੀ ਨਾਲ, ਅਤੇ ਕਹਿੰਦੀ ਉਹ ਤੁਹਾਨੂੰ ਵਾਹ ਹੱਥ ਬੋਲੀਆਂ ਵਾ, ਸਾਡੀ ਮੰਮੀ ਨੂੰ ਵੀ ਇਹਨਾਂ ਨੇ ਗਾਲਾਂ ਮੰਦਾ ਕੱਢੀਆਂ ਵਾ। ਤੁਹਾਡੀ ਮੰਮੀ ਉਦੋਂ ਦੀ ਪਤਾ ਨਹੀਂ ਕਿੱਥੇ ਚਲੇ ਗਈ ਹੋਏ, ਅਤੇ ਸਾਨੂੰ ਕਹਿੰਦੇ ਤੁਸੀਂ ਕੀ ਲੈਣ ਆਏ, ਨਾਲ ਤੁਹਾਡੇ ਚਪੇੜਾਂ ਮਾਰਨੀਆਂ। ਸਾਡੀ ਸੁਣੀ ਨਹੀਂ ਇਹਨਾਂ ਨੇ, ਨਾ ਪੁਲਿਸ ਵਾਲੇ ਹੈਗੇ ਸੀ ਉੱਥੇ, ਇਕੱਲੀਆਂ ਨੂੰ ਬੋਲੀ ਜਾਂਦਿਆਂ ਸੀ।
ਥਾਣੇ ਕੀ ਲੈਣ ਗਏ ਸੀ ਬੇਟਾ?
ਅਸੀਂ ਪਾਪਾ ਨਾਲ ਗਏ ਸੀ, ਦਾਦੂ ਨੇ ਰਿਪੋਰਟ ਲਿਖਾਈ ਸੀ ਪਾਪਾ 'ਤੇ ਕਿ ਮਾਰਿਆ ਵਾ, ਮਾਰਿਆ ਵੀ ਨਹੀਂ ਹੈਗਾ ਨਾ ਕੁਛ, ਆਪਾਂ ਨੂੰ ਕਿਹਾ ਵਾ, ਐਵੇਂ ਝੂਠਾ ਨਾਮ ਲਾ ਦਿਆ ਪਾਪਾ 'ਤੇ ਦਾਦੂ।
ਹਾਂ- ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਹਸਨ।
ਕੀ ਮਸਲਾ ਜਿਹੜਾ ਅੱਜ ਤੁਸੀਂ ਇੱਥੇ ਆਏ ਹੋ?
ਮੈਨੂੰ ਤਾਂ ਪਤਾ ਨਹੀਂ, ਮੇਰੇ ਮੁੰਡੇ ਦਾ ਨਾਂ ਲਾਉਣ ਡਿਆ ਵਾ।
ਕੌਣ ਲਾਉਂਦਾ ਪਿਆ ਤੁਹਾਡੇ ਮੁੰਡੇ ਦਾ ਨਾਂ?
ਮੇਰਾ ਭਰਾ ਹੀ।
ਕੀ ਕਹਿੰਦਾ?
ਕਹਿੰਦਾ ਉਹਦੀ ਵਹੁਟੀ ਨਾਲ ਰਹਿੰਦੀ ਹੈ, ਇੱਕ ਇਹਨਾਂ ਦਾ ਕੰਮ ਕਰਦਾ ਵੇ, ਉੱਤੋਂ ਉਹਦੇ ਤੇ ਇਲਜ਼ਾਮ ਲਾਉਂਦੇ ਨੇ।
ਕਿ ਤੁਹਾਡਾ ਕਹਿਣਾ ਕਿ ਝੂਠੇ ਇਲਜ਼ਾਮ ਲਾਉਂਦੇ ਤੁਹਾਡੇ ਮੁੰਡੇ ਤੇ?
ਹਾਂ, ਝੂਠੇ ਲਾਉਂਦਾ ਵੇ।
ਪੰਜਾਬ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੈਂ ਕਮਲੇਸ਼ ਕੁਮਾਰੀ, ਅੰਬੇਦਕਰ ਸਮਾਜ ਦਲ ਦੇ ਪੰਜਾਬ ਪ੍ਰਧਾਨ। ਹਾਂਜੀ, ਅੱਜ ਮੰਗਲ ਦਾਸ ਜੀ ਸਵੇਰੇ ਆਏ ਸੀ, ਉਹਨਾਂ ਦੇ ਬੇਟੇ ਨੇ ਉਹਨਾਂ ਨੂੰ ਮਾਰਿਆ ਸੀ ਬਹੁਤ ਜ਼ਿਆਦਾ। ਉਹਨਾਂ ਦੇ ਕੰਨਾਂ 'ਤੇ ਮਾਰ ਕੇ ਉਹਨਾਂ ਦੇ ਕੰਨ ਸਜਾਏ ਹੋਏ ਸੀ ਅਤੇ ਉਹ ਰੋਂਦੇ ਹੋਏ ਮੇਰੇ ਘਰ ਆਏ। ਮੈਂ ਬਿਠਾਇਆ ਉਹਨਾਂ ਨੂੰ, ਚਾਹ ਪਾਣੀ ਪਿਲਾਇਆ ਅਤੇ ਪੁੱਛਿਆ ਵੀ ਕੀ ਗੱਲ ਹੋਈ ਹੈ, ਅਤੇ ਉਹ ਕਹਿੰਦਾ ਕਿ ਮੇਰੇ ਬੇਟਿਆਂ ਨੇ ਅਤੇ ਨੂੰਹ ਨੇ ਮਾਰਿਆ ਵਾ। ਅਤੇ ਮੈਂ ਉਹਨਾਂ ਨੂੰ ਟਾਈਮ ਦਿੱਤਾ ਕਿ ਹਜੇ ਤਾਂ ਮੇਰੇ ਕੋਲ ਟਾਈਮ ਨਹੀਂ ਆ, ਸਵੇਰੇ ਸਵੇਰੇ ਅੱਠ ਵਜੇ, ਅਤੇ ਨਾਲੇ ਉਹ ਥਾਣੇ ਤੋਂ ਚੱਕਰ ਮਾਰ ਕੇ ਆਇਆ ਸੀਗਾ। ਅਤੇ ਫਿਰ ਮੈਂ ਉਹਨਾਂ ਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਕਿ ਗਿਆਰਾਂ ਵਜੇ ਤੁਹਾਡੇ ਨਾਲ ਮੈਂ ਦਰਖਾਸਤ ਦੇਣ ਜਾਵਾਂਗੀ, ਅਤੇ ਨਾਲ ਹੋਰ ਵੀ ਮੈਡਮਾਂ ਨੂੰ, ਮੋਨਾ ਗਰੋਵਰ ਜੀ, ਸਾਡੇ ਮੱਲੀ ਜੀ, ਸਾਡੀ ਚੰਦਰ ਪ੍ਰਭਾ ਜੀ ਅਤੇ ਦਾਰਾ ਜੀ, ਅਸੀਂ ਤਿੰਨੋਂ ਚਾਰੋਂ ਜਾਣੇ ਥਾਣੇ ਉੱਥੇ ਅਸੀਂ ਗਏ ਅਤੇ ਉਹਨਾਂ ਨੇ ਸਾਨੂੰ ਪੰਜ ਵਜੇ ਦਾ ਟਾਈਮ ਦਿੱਤਾ ਸੀ।
ਕਿਹੜੇ ਥਾਣੇ ਕੀਤਾ?
ਅਸੀਂ ਕੀਮਾ ਵਾਲੇ ਥਾਣੇ 'ਚ ਦਰਖਾਸਤ ਦਿੱਤੀ ਅਤੇ ਉਹਨਾਂ ਨੇ ਪੰਜ ਵਜੇ ਬੁਲਾਇਆ ਅਤੇ ਪੰਜ ਵਜੇ ਉੱਥੇ ਏ ਐਸ I Harjeet Singh ji ਨਹੀਂ ਸੀ ਅਤੇ ਅਸੀਂ ਉੱਥੇ ਬਹਿ ਕੇ ਵੇਟ ਕਰਨ, ਅਤੇ ਇਹਨਾਂ ਨੂੰ ਵੀ ਬੁਲਾਇਆ ਉਹਨਾਂ ਨੇ ਅਤੇ ਇਹ ਆਏ ਉੱਥੇ, ਅਤੇ ਇਹ ਉੱਥੋਂ ਹੋ ਕੇ ਥਾਣੇ ਉਹ ਦੋ ਬੇਟੀਆਂ ਨਾਲ ਲੈ ਕੇ ਅਤੇ ਉਹ ਮਿਲੇ ਨਹੀਂ ਏ ਐਸ I, ਅਤੇ ਇਹ ਚਲੇ ਗਏ ਆਪਣੇ ਘਰ। ਅਤੇ ਬਾਅਦ ਵਿੱਚ ਕੋਈ ਸਾਡੇ ਨਾਲ ਤਾਂ ਗੱਲ ਇਹਦੀ ਹੋਈ ਨਹੀਂ, ਅਤੇ ਗੱਲ ਤਾਂ ਏ ਐਸ I ਜੀ ਆਉਂਦੇ ਅਤੇ ਉਹਨਾਂ ਨਾਲ ਗੱਲ ਹੋਣੀ ਸੀ, ਬਿਠਾ ਕੇ ਅਸੀਂ ਇਹਨਾਂ ਦਾ ਫੈਸਲਾ ਕਰਾਉਣਾ ਸੀ ਕਿ ਤੁਸੀਂ ਇਹੀ ਪੁੱਛਣਾ ਸੀ ਵੀ ਕਿਉਂ ਮਾਰਿਆ ਇਹਨੂੰ ਆਪਣੇ ਡੈਡੀ।
ਉਹਨਾਂ ਵੱਲੋਂ ਉਹਨਾਂ ਵੱਲੋਂ ਆਰੋਪ ਲਗਾਏ ਗਏ ਪ੍ਰਧਾਨ ਜਿਹੜੇ ਆਏ ਸੀ, ਉਹਨਾਂ ਨੇ ਸਾਨੂੰ ਗਾਲ ਗਲੋਚ ਕੀਤੀ ਸਾਨੂੰ।
ਅੱਛਾ ਜੀ, ਇਹਨਾਂ ਨੇ ਆਰੋਪ ਲਾਇਆ ਜੀ ਕਿ ਕਮਲੇਸ਼ ਕੁਮਾਰੀ ਬੀ ਬਲਾਕ ਤੋਂ ਪ੍ਰਧਾਨ ਜਿਹੜੀ ਹੈ, ਇਹਨਾਂ ਦੇ ਨਾਲ ਪ੍ਰਧਾਨ ਸੀ ਮੋਨਾ ਜੀ, ਮੱਲੀ ਜੀ, ਦਾਰਾ ਜੀ, ਚੰਦਰ ਪ੍ਰਭਾ ਜੀ, ਇਹਨਾਂ ਨੇ ਸਾਨੂੰ ਮਾਰਿਆ ਔਰ ਗਾਲਾਂ ਕੱਢੀਆਂ ਨੇ, ਹਨਾ। ਤੇ ਅਸੀਂ ਪ੍ਰਧਾਨ ਆ, ਅਸੀਂ ਜ਼ਿੰਮੇਵਾਰ ਲੋਕ ਹਾਂ, ਅਸੀਂ ਕਿਉਂ ਮਾਰਨਾ ਇਹਨਾਂ ਨੂੰ? ਕਾਹਦੇ ਵਾਸਤੇ ਮਾਰਨਾ ਸੀ? ਅਸੀਂ ਤੇ ਇਹ ਮੰਗਲਦਾਸ ਜੀ ਦੇ ਮਤਲਬ ਨਾਲ ਉਹਦਾ ਉਹਦੇ ਵੱਲੋਂ ਅਸੀਂ ਗਏ ਸੀ ਕਿ ਇਹਨਾਂ ਦਾ ਸਮਝੌਤਾ ਕਰਾਉਂਦੇ ਹਾਂ, ਬਿਠਾ ਕੇ ਇਹਨਾਂ ਨੂੰ ਸਮਝਾ ਸਮਝਾਉਂਦੇ ਹਾਂ ਕਿ ਬਜ਼ੁਰਗ ਬੰਦਾ ਕਿਉਂ ਮਾਰਦੇ ਹੋ। ਸੰਸਥਾ ਵੱਲੋਂ ਅਸੀਂ ਇਹ ਟੀਚਾ ਲਿਆ ਹੋਇਆ ਕਿ ਬਜ਼ੁਰਗਾਂ ਨੂੰ ਜਾਂ ਕੋਈ ਕੁੜੀਆਂ ਭੱਜ ਜਾਂਦੀਆਂ ਜਾਂ ਕੋਈ ਕੁੜੀਆਂ ਨੂੰ ਪਰੇਸ਼ਾਨ ਕਰਦੇ ਨੇ ਤੇ ਅਸੀਂ ਉਹਨਾਂ ਦੇ ਫੈਸਲੇ ਕਰਾਉਂਦੇ ਹਾਂ, ਜਾਂਦੇ ਹਾਂ। ਅਸੀਂ ਕੋਈ ਪੈਸਾ ਨਹੀਂ ਲੈਂਦੇ, ਕੋਈ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ, ਕੋਈ ਕਿਸੇ ਨੂੰ ਕੋਈ ਗਾਲ ਨਹੀਂ, ਕੋਈ ਮੰਦਾ ਨਹੀਂ। ਅਸੀਂ ਤੇ ਸੇਵਾ ਕਰਦੇ ਹਾਂ, ਸੇਵਾਦਾਰ ਹਾਂ। ਜੈ ਭੀਮ, ਜੈ ਭਾਰਤ।
ਦਾਸ।
ਕੀ ਗੱਲ ਹੋਈ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ?
ਮੈਂ ਉੱਥੇ ਘਰ ਗਿਆ ਵਾਂ, ਘਰ ਇਹਨਾਂ ਸ਼ਰਾਬਾਂ ਪੀਤੀ ਦੀਆਂ ਸੀ ਅਤੇ ਹੁਣ ਛੋਟੇ ਮੁੰਡੇ ਨੇ ਅਤੇ ਉਹ ਲੈ ਕੇ ਅਤੇ ਮੈਨੂੰ ਸੋਟਿਆਂ ਨਾਲ ਮਾਰਿਆ ਵਾ।
ਕਿਹਨਾਂ ਨੇ? ਕਾਹਦੀ ਗੱਲੋਂ ਮਾਰਿਆ?
ਇਹੋ ਹੀ ਮੈਂ ਠਾਕਿਆ ਵਾ ਕਿ ਇੱਥੋਂ ਇੱਥੋਂ ਸ਼ਰਾਬ ਪੀ ਕੇ ਜਿਹੜੀ ਹੈ ਨਾ, ਇੱਥੇ ਮੈਂ ਨਹੀਂ ਪੀਣ ਦੇਣੇ ਹੈ ਨਾ, ਇਸ ਇਸ ਬਾਰੇ ਮੈਨੂੰ ਕੁੱਟਿਆ ਵਾ।
ਕਾਹਦੀ ਗੱਲੋਂ ਠਾਕੀ ਠਾਕਿਆ? ਉਹ ਕਹਿੰਦੇ ਕਿ ਤੁਸੀਂ ਸ਼ਰਾਬ ਪੀਤੀ ਹੋਈ ਹੈ।
ਮੈਂ ਨਹੀਂ ਪੀਤੀ ਹੈਗੀ।
ਉਹ ਕਹਿੰਦੇ ਦੋ ਬੰਦੇ ਨੇ ਬਾਹਰ ਸ਼ਰਾਬ ਪੀ ਕੇ ਆਇਆ, ਉਹਨਾਂ ਨੂੰ ਕਹਿੰਦਾ ਕਿ ਮੇਰੇ ਮੁੰਡੇ ਗਲਤ ਕੰਮ ਕਰਦੇ, ਉਹਨੂੰ ਕੁੱਟਣਾ ਆਪਾਂ।
ਮੈਂ ਮੈਂ ਪੀਤੀ ਨਹੀਂ ਹੈਗੀ, ਮੈਂ ਸ਼ਰਾਬ ਨਹੀਂ ਪੀਤੀ ਹੈਗੀ ਅਤੇ ਇਹ ਇਲਜ਼ਾਮ ਲਾਉਂਦੇ ਪਏ ਮੇਰੇ 'ਤੇ ਕਿ ਸ਼ਰਾਬ ਪੀਤੀ ਹੈ।
ਹੂੰ ਲੜਾਈ ਦਾ ਕਾਰਨ ਕੀ ਹੈ?
ਹੈਂ, ਲੜਾਈ ਦਾ ਕਾਰਨ ਇਹ ਵੈ ਕਿ ਮੈਂ ਉਹਨੂੰ ਕਿਹਾ ਵੈ, ਉਹ ਉਹ ਮੁੰਡਾ ਆਉਂਦਾ ਸੀ ਰਵਣੀ, ਹੈਂ, ਉਹ ਆਉਂਦਾ ਸੀ ਮੁੰਡਾ, ਮੈਂ ਠਾਕਿਆ ਅਤੇ ਮੇਰੇ ਸਿਰ 'ਚ ਡਾਂਗ ਲੈ ਕੇ ਅਤੇ ਪੈ ਗਏ, ਮਾਰਿਆ ਕੁੱਟਿਆ।
ਕਿਹੜਾ ਮੁੰਡਾ? ਕੌਣ ਪੈ ਗਿਆ ਇਹਨਾਂ?
ਹੈ ਹੋਈ ਮੁੰਡਾ ਮੇਰਾ
ਹੋਰ ਮੁੰਡੇ ਦਾ ਨਾਂ ਕੀ ਆ?
ਰਾਜ ਕੁਮਾਰ। ਰਾਜ ਕੁਮਾਰ। ਮੈਂ ਵੇਖਿਆ ਸੁਣਿਆ ਕੁਛ ਵੀ ਨਹੀਂ ਅਤੇ ਉਹ ਮੈਂ ਮੁੰਡੇ ਦਾ ਨਾਂ ਲਿਆ ਵੈ ਅਤੇ ਬਾਹਰੋਂ ਆ ਕੇ ਅਤੇ ਮੇਰੇ ਇੰਝ ਮਾਰਨ ਲੱਗ ਪਏ, ਕੋਈ ਹਿਸਾਬ ਨਹੀਂ।
ਕੀ ਨਾਂ ਲਿਆ ਮੁੰਡੇ ਦਾ?
ਹੈਂ,
ਕੀ ਨਾਂ ਲਿਆ ਮੁੰਡੇ ਦਾ?
ਰਵਣੀ।
ਕਿਸ ਕਰ ਕਿਸ ਕਰ ਲੜਾਈ ਤੁਹਾਡੀ? ਲੜਾਈ ਦਾ ਕਾਰਨ ਕੀ ਹੈ?
ਉਹ ਘ ਉਹ ਘਰ ਮੇਰੇ ਆਉਂਦਾ ਸੀ, ਕਦੀ ਉਹ ਲੜਾਈ ਲਵਾ ਦਿੰਦਾ ਸੀ, ਕਦੀ ਉੱਧਰ ਉੱਧਰ ਲੜਾਈ ਲਵਾ ਦਿੰਦਾ ਸੀ, ਹੈਂ। ਅਤੇ ਮੈਂ ਠਾਕਣਾ ਹਾਂ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ ਘਰ 'ਚ।
ਕਿਹੜਾ ਕੰਮ ਨਹੀਂ ਹੋਣਾ ਚਾਹੀਦਾ?
ਇਹ ਉਹ ਇਹ ਨੂੰਹ ਦਾ।
ਕੀ?
ਆਹੋ, ਕੀ ਪਤਾ ਰਹਿੰਦਾ ਹੈ ਕਿ ਨਹੀਂ ਰਹਿੰਦਾ, ਇਹਨੂੰ ਮੈਂ ਠਾਕਣਾ ਹਾਂ, ਮੇਰੇ ਘਰ ਨਹੀਂ ਆਉਣਾ ਚਾਹੀਦਾ।
ਮੁੰਡੇ ਦੀ ਮਾਂ ਵੱਲੋਂ ਇਲਜ਼ਾਮ ਲੱਗੇ ਕਿ ਮੇਰਾ ਭਰਾ ਮੇਰੀ ਨੂੰਹ ਨਾਲ ਕਹਿੰਦਾ ਕਿ ਮੇਰਾ ਮੁੰਡਾ ਤੇਰਾ ਰਹਿੰਦਾ।
ਇਹ ਸੱਚੀ ਗੱਲ ਵੈ, ਇਹ ਇਹ ਘਰ ਕੀ ਲੈਣ ਆਉਂਦਾ ਵੈ? ਆਹੋ, ਇਹ ਮੈਂ ਕਹਿੰਦਾ ਵਾ ਇਹ ਘਰ ਕੀ ਲੈਣ ਆਉਂਦਾ ਵੈ? ਤਿੰਨ ਚਾਰ ਸਾਲ ਹੋ ਚੱਲੇ ਐ ਕਿ ਮੈਂ ਠਾਕਣਾ ਹਾਂ ਅਤੇ ਮੈਨੂੰ ਇਹ ਇਹਨਾਂ ਕੁ ਕੁੱਟਦੇ ਸੀ, ਕੋਈ ਹਿਸਾਬ ਨਹੀਂ। ਹੈਂ, ਮੈਂ ਮੈਂ ਆਹੋ ਨਾਲ ਮੈਂ ਵੇਖਿਆ ਵੈ ਅਤੇ ਮੈਨੂੰ ਇਹ ਇਲਜ਼ਾਮ ਲਾ ਕੇ ਮੈਨੂੰ ਇਹਨਾਂ ਕੁੱਟਿਆ ਵੈ।
ਕੀ ਵੇਖਿਆ ਤੁਸੀਂ?
ਹੈਂ, ਇਹ ਘਰ ਦੇ ਵਿੱਚ ਇਹ ਉਹ ਵਿਪਨ ਚੱਲ ਜਾਂਦਾ ਸੀ ਕੰਮ 'ਤੇ ਅਤੇ ਇਹ ਅੰਦਰ ਵੜੇ ਰਹਿੰਦੇ ਸੀ।
ਕੀ ਵੇਖਿਆ ਤੁਸੀਂ? ਕੌਣ?
ਕੌਣ ਸੀ?
ਉਹ ਨੂੰਹ ਮੇਰੀ ਅਤੇ ਉਹ ਮੁੰਡਾ
ਤੇ ਤੁਸੀਂ ਡਰਦੇ?
ਹੈਂ, ਅਤੇ ਮੈਂ ਡੱਕਣਾ ਹਾਂ ਅਤੇ ਮੇਰੇ 'ਤੇ ਇਲਜ਼ਾਮ ਲਾ ਕੇ ਮੈਨੂੰ ਕੁੱਟਦੇ ਸੀ। ਪਹਿਲੇ ਛੋਟੇ ਮੁੰਡੇ ਨੇ ਕੁੱਟਿਆ, ਫਿਰ ਮੈਂ ਉਹ ਦੂਸਰੇ ਮੁੰਡੇ ਨੇ ਕੁੱਟਿਆ ਵਾ, ਰਾਜ ਕੁਮਾਰ। ਹੈਂ, ਅਤੇ ਫਿਰ ਮੈਂ ਹਾਰ ਕੇ ਮੈਂ ਕ- ਉੱਥੇ ਇਹਨਾਂ ਦੀ ਗੱਲ ਸੁਣ ਕੇ ਇਹੋ ਜਿਹੀ ਗੱਲ, ਅਤੇ ਫਿਰ ਮੈਂ ਉੱਥੇ ਗਿਆ ਵਾਂ ਥਾਣੇ। ਇਹਨਾਂ ਪਹਿਲੇ ਮੈਨੂੰ ਕੁੱਟਿਆ ਚੰਗੀ ਤਰ੍ਹਾਂ।
ਦਰਖਾਸਤ ਲਿਖਾਈ ਤੁਸੀਂ?
ਬਸ ਮੈਂ ਇਹ ਦਰਖਾਸਤ ਕੀਤੀ, ਮੈਂ ਉੱਥੇ ਗਿਆ ਅਤੇ ਮੈਂ ਉਹ ਮੁੰਡਿਆਂ ਨੂੰ ਵੀ, ਮੈਂ ਥਾਣੇ ਗਿਆ ਫਿਰ ਅਤੇ ਮੈਨੂੰ ਇਹਨਾਂ ਕੁੱਟ ਕੇ ਅਤੇ ਉੱਥੇ ਫਿਰ ਮੈਂ ਥਾਣੇ ਖੜਿਆ। ਫਿਰ ਮੈਂ ਮੇਰੇ 'ਤੇ ਫਿਰ ਵੀ ਇਲਜ਼ਾਮ ਲਾ ਤਾ ਮੈਂ ਉਹ ਉਹਨਾਂ 'ਤੇ, ਅਤੇ ਮੈਂ ਹਾਰ ਕੇ ਅਤੇ ਫਿਰ ਮੈਂ ਪੁਲਿਸ ਕੋਲ ਗਿਆ ਵਾਂ।